ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਗਾਂਧੀ ਜੀ ਨੂੰ ਥੱਲੇ ਉਤਾਰ ਕੇ ਹੁਣ ਤੁਸੀਂ ਕਿਸ ਨੂੰ ਉੱਪਰ ਚੱਕ ਰਹੇ ਹੋ?
ਨਹੀਂ, ਗਾਂਧੀ ਜੀ ਨੂੰ ਥੱਲੇ ਕਾਹਨੂੰ ਲਾਇਆ? ਗਾਂਧੀ ਨੂੰ ਆਪਣੀ ਕਰਤੂਤਾਂ ਦਾ ਫਲ ਮਿਲਿਆ।
ਜੀ।
ਤਿੰਨ ਚਾਰ ਮੈਸੇਜ ਜਿਹੜੇ ਮੈਂ, ਮਨਮੀਤ ਸਿੰਘ, ਉਹਨਾਂ ਨੇ ਥੋੜਾ ਫਨੀ ਅੰਦਾਜ਼ ਲਿਖਿਆ, "Gandhi father, cow mother, what a beautiful ਜੋੜੀ।"
ਰੀਅਲੀ?
No comment. Salman Januja, Khalistan ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਆਨਿਸ ਸਤੀ, Khalistan ਜ਼ਿੰਦਾਬਾਦ। ਕੁਲਦੀਪ ਸਿੰਘ ਖੰਮ, "Khalistan is our demand." Farm Awam, Khalistan ਜ਼ਿੰਦਾਬਾਦ। ਸੁਰਿੰਦਰ ਸਿੰਘ ਫਤਿਹ ਭੇਜਦੇ ਨੇ। ਹਸਨ ਪੱਟੀ ਰਾਣਾ, ਉਹਨਾਂ ਨੇ ਬੜੇ ਦੋ ਖੂਬਸੂਰਤ ਝੰਡੇ, ਇੱਕ ਪਾਕਿਸਤਾਨ ਦਾ, Khalistan ਦਾ, ਸਾਈਡ ਬਾਈ ਸਾਈਡ ਕ੍ਰਾਸ ਕਰ ਰਹੇ ਨੇ। ਸੋ ਇਹ ਅਲਟੀਮੇਟ ਅਸੀਂ ਹਮਸਾਏ ਹਾਂ ਔਰ ਇਹ ਸਾਡੀ ਸਾਂਝ ਹੋਏਗੀ।
ਜੀ ਬਿਲਕੁਲ ਡਾਕਟਰ ਸਾਹਿਬ।
ਇਸ਼ੂ ਇਹਦੇ ਚ ਦੋ ਤਿੰਨ ਇਸ਼ੂ ਮੈਂ ਲਵਾਂਗਾ ਟਾਈਮ ਫਰੇਮ ਨੂੰ, ਹਾਲਾਂਕਿ ਸਮਾਂ ਸੀਮਤ ਹੈ। ਹਿੰਦੂਤਵੀ ਕਿਸ ਹੱਦ ਤੱਕ ਜਾ ਰਹੇ ਨੇ? ਪਿਛਲਾ ਜਦੋਂ ਇਹਨਾਂ ਦਾ ਗੁਜਰਾਤੀਆਂ ਦਾ ਇੱਕ ਗਰਬਾ ਡਾਂਸ ਹੁੰਦਾ ਹੈ, ਔਰ ਹਾਲਾਂ ਗੁਜਰਾਤੀ ਕਲਚਰ ਜਿਵੇਂ ਪਿਛਲੇ ਪੀਰੀਅਡ ਚ ਰਿਹਾ ਹੈ ਨਾ ਹਿੰਦੂਤਵੀਆਂ ਦਾ ਪ੍ਰਭਾਵ ਤੋਂ ਪਹਿਲਾਂ, ਉਹਦੇ ਚ ਈਵਨ ਮੁਸਲਮਾਨ, ਹਿੰਦੂ ਜਿਹੜੇ ਨੇ ਉਹ ਮਿਲ ਕੇ ਹੀ ਉਹਨਾਂ ਦਾ ਗਰਬਾ ਇੱਕ ਕਲਚਰਲ, ਜਿਵੇਂ ਕੋਈ ਵਿਸਾਖੀ ਵਰਗਾ ਦਿਨ ਹੁੰਦਾ, ਸਾਰੇ ਉਹਨੂੰ ਸੈਲੀਬ੍ਰੇਟ ਕਰਦੇ ਨੇ। ਲੇਕਿਨ ਹੁਣ ਲੇਟਲੀ ਇਹਨਾਂ ਨੇ, ਜਿਵੇਂ ਹਿੰਦੂਤਵਾ ਦੀਆਂ ਤਾਕਤਾਂ ਨੇ ਮੁਸਲਮਾਨਾਂ ਦੇ ਖਿਲਾਫ ਭਰ ਕੇ ਨਫ਼ਰਤ ਫੈਲਾਈ, ਪਿਛਲੇ ਗਰਬਾ 'ਚ ਪਾਰਟਿਸਿਪੇਟ ਕਰਨ ਵਾਲਿਆਂ ਨੂੰ ਹਰਾਸ ਕੀਤਾ, ਮਾਰਕੁੱਟ ਵੀ ਕੀਤੀ, ਇਹ ਚਾਰਜ ਲਾਇਆ ਜੀ ਇਹ ਤਾਂ ਲਵ ਜਿਹਾਦ ਕਰਦੇ ਨੇ, ਆ ਕੇ ਗੁਜਰਾਤਨ ਕੁੜੀਆਂ ਨੂੰ ਜਿਹੜਾ ਉਹ ਫਸਾਉਂਦੇ ਨੇ। ਔਰ ਇਸ ਵਾਰ ਇਹਨਾਂ ਨੇ ਇੱਕ ਹੋਰ ਤਰੀਕਾ, ਜਿਹੜਾ ਈਵਨ ਸੈਂਟਰਲ ਫੰਕਸ਼ਨ ਸੀ ਜਿਹਦੇ 'ਚ ਕਿ ਸਟੇਟ ਦਾ ਮਿਨਿਸਟਰ ਸ਼ਾਮਲ ਹੋ ਰਿਹਾ ਸੀ, ਉਹਦੇ 'ਚ ਉਹਨਾਂ ਨੇ ਕੀਤਾ ਕਿ ਗਾਂ ਮੂਤਰ ਨੂੰ ਜਿਹੜਾ ਹੈ ਉਹ ਜਿਹੜੇ ਲੋਕ ਆ ਰਹੇ ਸੀ, ਹਰ ਇੱਕ ਦੇ ਮੱਥੇ ਦੇ ਉੱਤੇ ਤਿਲਕ ਤੇ ਉਸ ਦੇ ਉੱਤੇ ਕੱਪੜਿਆਂ ਤੇ ਗਾਂ ਮੂਤਰ ਦਾ ਛਿੜਕਾਅ ਕੀਤਾ। ਉਹਨਾਂ ਨੇ ਕਿਹਾ ਜੀ ਜਿਹੜੇ ਮੁਸਲਮਾਨ ਨੇ ਉਹ ਆਪੇ ਹੀ ਦੌੜ ਜਾਣਗੇ ਗਾਂ ਮੂਤਰ ਤੋਂ, ਔਰ ਇਸ ਤਰੀਕੇ ਨਾਲ ਉਹ ਸਾਡੇ ਫੰਕਸ਼ਨਸ ਨਹੀਂ ਆ ਸਕਣਗੇ। ਔਰ ਇਹ ਖਬਰ ਹੀ ਇਹ ਮੇਨ ਹੈ, "Bajrang Dal men sprinkle Gau Mutra on Garba revellers in Gandhinagar, the Times of India." Times of India ਦੀ ਖਬਰ ਹੈ।
ਜੀ।
ਔਰ ਇਹ ਮੇਨ ਇਹਨਾਂ ਦੀ ਕੈਪੀਟਲ ਦੇ ਵਿੱਚ ਜਿਹੜਾ ਉਹਨਾਂ ਦੇ ਹੈ ਕਿ ਬਜਰੰਗ ਦਲ ਵਾਲਿਆਂ ਨੇ to purify non-Hindus at Garba venues in Gandhinagar by sprinkling cow urine on them. They think it is the perfect way to keep non-Hindus away from the revelry. However, the average Gujarati clearly doesn't welcome the move, as was evident from the reactions of revelers at this particular venue at Gandhinagar Sector 11. On Tuesday, 25 Bajrang Dal members with support from Vishwa Hindu Parishad executed their novel idea of purifying all revelers entering a private venue at Sector 11 in the capital by sprinkling Gau Mutra on them. ਇਹ ਬਜਰੰਗ ਦਲ ਔਰ ਵਿਸ਼ਵ ਹਿੰਦੂ ਪਰਿਸ਼ਦ ਦਾ ਟੁਗੇਦਰ ਐਕਸ਼ਨ ਸੀ।
ਜੀ।
ਔਰ ਫਿਰ ਉਹਨਾਂ ਨੇ ਇਹ ਕਿਹਾ ਕਿ ਵੀ ਇਸ ਦੀ ਮੁਸ਼ਕ ਵੀ ਆ ਰਹੀ ਸੀ। The stench was unignorable, but some walked in without protest while others, like ਇੱਕ ਦੋ ਨੇ ਪ੍ਰੋਟੈਸਟ ਕੀਤਾ ਔਰ ਉਹਨਾਂ ਨੇ ਉਹਨਾਂ ਦੀ ਮਾਰ ਕੁਟਾਈ ਕਰਨੀ ਚਾਹੀ, ਉਹਨੇ ਪੁਲਿਸ ਸੱਦ ਲਈ। ਔਰ ਜਿਹਨੇ ਪ੍ਰੋਟੈਸਟ ਕੀਤਾ, ਉਹਨੇ ਕਿਹਾ ਕਿ "I don't need to prove I am a Hindu." Protest ਕਰਨ ਵਾਲਾ ਵੀ ਇੱਕ ਹਿੰਦੂ ਸੀ। ਉਹਨੇ ਕਿਹਾ ਕਿ ਵੀ ਨਾਲ ਉਹਦੀ ਵਾਈਫ ਸੀ, ਪਰ ਉਹਨਾਂ ਦੇ ਨਾਲ ਵੀ ਜਿਹੜੀ ਹੈ ਖਿੱਚਧੂਹ ਕੀਤੀ ਗਈ। ਔਰ ਫਿਰ ਉਹਦਾ ਇਹਨਾਂ ਨੇ ਵਿਸ਼ਵ ਹਿੰਦੂ ਪਰਿਸ਼ਦ ਔਰ ਉਹਨਾਂ ਨੇ ਜਸਟੀਫਿਕੇਸ਼ਨ ਦਿੱਤੀ, ਵਾਂਟ ਟੂ ਡਿਸਕਰੇਜ ਫਲਰਟਿੰਗ, ਕਿ ਵੀ ਅਸੀਂ ਇਹ ਇਸ ਲਈ ਕੀਤਾ ਹੈ। ਬਜਰੰਗ ਦਲ ਦੇ ਪ੍ਰੈਜ਼ੀਡੈਂਟ ਨੇ ਕਿਹਾ, "We have been carrying out this purification drive for the past 4 years." ਅਸੀਂ ਇਹ ਜਿਹੜਾ ਸ਼ੁੱਧੀਕਰਨ ਕਰ ਰਹੇ ਹਾਂ ਪਿਛਲੇ 4 ਸਾਲ ਤੋਂ। "We began this to avoid love jihad and to discourage revelers who visit venues to flirt and not out of respect for the goddess. Earlier we used to apply only the tilak, but we felt that Gaumutra was the perfect way to keep non-Hindus away. So we started sprinkling it on revelers as we believed that non-Hindus will not allow us to do that." ਔਰ ਈਵਨ ਉਹਨਾਂ ਨੇ ਇਹ ਕਿਹਾ ਕਿ ਜੀ ਇੱਕ ਜਿਹੜਾ ਸਟੇਟ ਮਿਨਿਸਟਰ ਆਇਆ, ਉਸਨੇ ਵੀ ਕੀਤਾ, "We are serving our religion." ਉਹਨਾਂ ਨੇ ਕਿਹਾ ਜੀ ਅਸੀਂ ਬਿਲਕੁਲ ਆਪਣੇ ਧਰਮ ਦੀ, ਉਹਨੂੰ ਪੁੱਛਿਆ ਵੀ ਇਹ ਤੁਸੀਂ ਕਰ ਰਹੇ ਹੋ, ਤੁਸੀਂ ਪੁਲਿਸ ਪਰਮਿਸ਼ਨ ਲਈ ਹੈ? ਉਹ ਕਹਿੰਦਾ, "We don't need police permission. We are serving our religion and even organizers do not have a problem." ਔਰ ਫਿਰ ਉਹਨਾਂ ਨੇ ਕਿਹਾ ਜੀ, "We will throw them out." ਜਿਹੜਾ ਵੀ ਕੋਈ ਨਹੀਂ ਲਵਾਏਗਾ ਟਿੱਕਾ ਔਰ ਗਊ ਮੂਤਰ ਦਾ ਛਿੜਕਾਅ ਨਹੀਂ ਚਾਹੇਗਾ, ਉਹਨੂੰ ਜਿਹੜਾ ਹੈ ਅਸੀਂ ਬਾਹਰ ਸੁੱਟ ਦਿਆਂਗੇ। ਫਿਰ ਉਹਨਾਂ ਨੇ ਕਿਹਾ ਕਿ ਵੀ ਪੁਲਿਸ ਨੂੰ ਪੁੱਛਿਆ, ਉਹਨਾਂ ਨੇ ਕਿਹਾ ਜੀ ਸਾਨੂੰ ਕੋਈ ਸ਼ਿਕਾਇਤ ਨਹੀਂ ਮਿਲੀ, "Will act if we receive a complaint." ਔਰ ਈਵਨ ਜਿਹੜਾ ਬੀਜੇਪੀ ਦਾ ਮਾਈਨੋਰਿਟੀ ਲੀਡਰ ਸੀ, ਉਹ ਸੂਫੀ ਸੰਤ ਮਹਿਬੂਬ ਅਲੀ ਚਿਸ਼ਤੀ ਉਹਦਾ ਨਾਂ ਹੈ, ਉਹਨੂੰ ਵੀ ਉਹ ਪਿਉਰੀਫਾਈ ਕਰਨਾ ਚਾਹੁੰਦੇ ਸੀ, ਪਰ ਉਹ ਕਾਹਲੀ ਚ ਨਿਕਲ ਗਿਆ। ਔਰ ਉਹਦੇ ਚ ਉਹਨਾਂ ਨੇ ਕਿਹਾ ਕਿ "As Sufi Sant Chishti came in along with Bhaiya Bhauji Maharaj, we believe that he must already been purified as he was in the company of such a respectable guru." ਉਹਨੇ ਕਿਹਾ ਜੀ ਉਹਨੂੰ ਪਿਉਰੀਫਾਈ ਨਹੀਂ ਕਰਤਾ ਹੋਣਾ, ਸੋ ਸਾਨੂੰ ਉਹਦੇ ਤੇ ਸਿੱਟਣ ਦੀ ਲੋੜ ਨਹੀਂ ਪਈ। ਸੋ ਇੱਕ ਪਾਸੇ ਤਾਂ ਇਹਨਾਂ ਦਾ ਇਹ ਹਾਲ ਚੱਲ ਰਿਹਾ ਔਰ ਦੂਸਰਾ ਅਸੀਂ ਜਦੋਂ ਪਿਛਲੇ ਦਿਨਾਂ 'ਚ ਸੈਗਮੈਂਟ ਕੀਤਾ ਕਿ ਕਿਸ ਤਰੀਕੇ ਨਾਲ ਵਾਈਟ ਹਾਊਸ ਪੈਟੀਸ਼ਨ ਜਿਹੜੀ ਹੈ ਫਰਾਡ ਸਿਗਨੇਚਰ ਤੇ ਇੱਕ ਦੋ ਸਾਨੂੰ ਸਟਰੋਂਗ ਪ੍ਰੋਟੈਸਟ ਵੀ ਆਏ, ਜਿਹੜੇ ਸੀ ਕਿ ਜੀ ਦੇਖੋ ਸਾਰਿਆਂ ਨੂੰ ਤਾਂ ਨਹੀਂ ਬਦਨਾਮ ਕਰਨਾ ਚਾਹੀਦਾ, ਦੇਖੋ ਚੰਗੇ ਲੋਕ। ਮੈਂ ਕਿਹਾ ਜੀ ਅਸੀਂ ਤਾਂ ਕਦੇ ਚੰਗਿਆਂ ਨੂੰ ਮਾੜੇ ਕਿਹਾ ਹੀ ਨਹੀਂ ਹੈ, ਪਰ ਹੁਣ ਤੁਸੀਂ ਕਿਵੇਂ ਕਰੋਗੇ? ਔਰ ਇਹ ਪਿਛਲੇ ਹੁਣ ਜਿਹੜੀ ਖਬਰ ਮੈਂ ਪੜ੍ਹਨ ਲੱਗਾ, ਜਿਹੜਾ ਉਹ ਫਿਰ ਨਿਰਾਦ ਚੌਧਰੀ ਦੀ ਗੱਲ ਕਿ "Every Indian is genetically corrupt" ਨੂੰ ਅਗੇਨ ਪ੍ਰੂਫ ਕਰਦੀ ਹੈ। ਪਿਛਲੇ 5 6 4 5 ਸਾਲ ਤੋਂ ਤਿੰਨ ਚਾਰ ਸਾਡੇ ਆਪਣੇ ਨਾਲ ਸੰਬੰਧਿਤ ਜਿਹੜੇ ਪਰਿਵਾਰ ਨੇ, ਉਹਨਾਂ ਨੇ ਕਿਹਾ ਕਿ ਜੀ IRS ਵਾਲਿਆਂ ਦੀਆਂ ਕਾਲਾਂ ਆਉਂਦੀਆਂ ਘਰਾਂ 'ਚ ਕਿ ਜੀ ਤੁਸੀਂ ਟੈਕਸ ਪੇ ਨਹੀਂ ਕੀਤਾ ਔਰ ਤੁਹਾਡਾ ਇੰਨਾ ਰਹਿੰਦਾ ਹੈ ਤੇ ਤੁਸੀਂ ਦਿਓ, ਇੰਨਾ ਕਰ ਦਿਓ ਤੇ ਅਸੀਂ ਉਹ ਕਰ ਦਿੰਦੇ। ਕੁਛ ਨੇ ਈਵਨ ਪੇ ਵੀ ਕੀਤੇ। ਔਰ ਇਹ ਕਈ ਥਾਵਾਂ ਤੇ ਅਮਰੀਕਨ ਪੁਲਿਸ ਦੇ ਲਈ ਵੀ, ਔਰ ਜਦੋਂ ਅਸੀਂ ਜਾਂਦੇ ਸੀ ਪੁਲਿਸ ਥਾਣੇ 'ਚ ਕਿ ਬਈ ਕਾਲ ਆਈ ਹੈ ਜਾਂ ਦੂਜੇ, ਉਹਨਾਂ ਨੇ ਇਹ ਪੁੱਛਣਾ ਤੁਸੀਂ ਪੇ ਤਾਂ ਨਹੀਂ ਕੀਤੇ, ਜੇ ਪੇ ਕੀਤੇ ਆ ਫਿਰ ਸਾਡਾ ਕੇਸ ਸ਼ੁਰੂ ਹੁੰਦਾ। ਪਰ ਕੋਈ ਪਤਾ ਨਹੀਂ ਸੀ ਲੱਗ ਰਿਹਾ ਕੀ ਹੋ ਰਿਹਾ। ਔਰ ਬਹੁਤ ਸਾਰੇ ਅਮਰੀਕਨ ਐਕਸੈਂਟ 'ਚ ਗੱਲ ਕਰਨ ਵਾਲੇ, ਅੱਗੋਂ ਜੇ ਕੋਈ ਘਰ 'ਚ ਦੇਸੀ ਪੰਜਾਬੀ ਹਿੰਦੀ ਬੋਲਣ ਵਾਲੇ ਨੇ, ਉਹਨਾਂ ਦੇ ਨਾਲ ਉਹ ਗੱਲ।
ਜੀ।
ਹੁਣ ਇਹ ਸਾਹਮਣੇ ਆਇਆ ਕਿ ਇਹ ਲਗਭਗ 40 ਮਿਲੀਅਨ ਡਾਲਰ ਜਿਹੜਾ ਉੱਥੇ ਮਹਾਰਾਸ਼ਟਰ ਦੇ ਵਿੱਚ ਬੈਠੇ ਹੋਏ ਇਹ ਜਿਹੜੇ ਕਾਲ ਸੈਂਟਰ ਚਲਾ ਰਹੇ, ਇਹੀ ਨਿਰਾਦ ਚੌਧਰੀ ਵਾਲੇ, ਹੁਣ ਇਹਨਾਂ ਨੂੰ ਤੁਸੀਂ ਕੀ ਕਹੋਗੇ? ਇਹਨਾਂ ਨੂੰ ਉਹੀ ਕਹੋਗੇ ਜੈਨੇਟਿਕਲੀ ਕਰਪਟ। ਔਰ ਇਹ ਖਬਰ ਹੈ, over 500 Thane call center employees arrested for scamming US citizens. ਹੁਣ ਉਹਨਾਂ ਦੇ ਕੋਲ ਇਹ ਕਾਲ ਸੈਂਟਰਾਂ 'ਚ ਬੈਠਿਆਂ ਨੇ ਬੈਂਕ ਡਿਟੇਲਸ ਲੈ ਲਈਆਂ, ਦੂਸਰਾ ਲੈ ਲਿਆ ਲੋਕਾਂ ਦਾ, ਉੱਥੋਂ ਬੈਠ ਕੇ 500 ਬੰਦਾ 40 ਮਿਲੀਅਨ ਡਾਲਰ ਉਹਨਾਂ ਨੇ ਰੌਬ ਕੀਤਾ। ਔਰ ਇਹਨਾਂ 'ਚ ਜਿਹੜੇ ਨੇ ਉਹ ਕੋਈ ਗੋਰੇ ਅਮਰੀਕਨ ਇਹਨਾਂ ਦੇ ਚੁੰਗਲ 'ਚ ਨਹੀਂ ਆਉਂਦੇ, ਦੇਸੀਆਂ ਨੂੰ।
ਦੇਸੀ।
ਔਰ ਉਹਦੇ 'ਚ Maharashtra Police have arrested over 500 call center staff, including top officials, after a night raid at the office of Thane's Mira Road. ਇਹ ਥਾਣਾ ਸਟੇਸ਼ਨ ਹੈ। Police said the raid was carried out after they received complaints of fraud by the call centers. The officials reportedly collected bank details of US citizens pretending to be tax officials, failing which they would allegedly threaten them with dire consequences, including legal action. ਯਾਨੀ ਉਹ ਕਹਿੰਦੇ ਸੀ ਅਸੀਂ ਤੁਹਾਡੇ ਖਿਲਾਫ ਲਵਾਂਗੇ। Police said the call center staff then used these details to withdraw money from the accounts, adding that daily turnover of such dealings was estimated to be over rupees 1 crore. 1 crore ਰੁਪਈਆ ਰੋਜ਼ ਦਾ ਇਹ ਜਿਹੜਾ 500 ਬੰਦਾ ਹੈ ਪਿਛਲੇ ਕਿੰਨੇ ਸਾਲਾਂ ਤੋਂ ਕਢਵਾ ਰਿਹਾ ਹੈ। ਔਰ ਇਹ ਉਹਨੇ ਕਿਹਾ ਕਿ ਜੀ ਐਗਜ਼ੈਕਟ ਡਿਟੇਲਸ ਅਵੇਲੇਬਲ ਨਹੀਂ ਨੇ, ਲੇਕਿਨ ਜਿਹੜੀ ਫਿਰ ਨੈਕਸਟ ਨਿਊਜ਼ ਇਸੇ ਹੀ ਨਾਲ ਰਿਲੇਟਡ ਆਈ, ਉਹਦੇ 'ਚ ਬੜਾ ਕਲੀਅਰਲੀ ਆਇਆ ਕਿ ਵੀ the 70 persons arrested were among 700 detained when the police raided makeshift call centers in Mumbai's Thane suburb. An estimated $36.5 million was extorted from US residents. ਹੁਣ ਤੁਸੀਂ ਆ ਲਾ ਲਓ ਕਿ ਵੀ ਕਿਸ ਲੈਵਲ ਦਾ ਸਕੈਮ ਇਹ ਗਵਰਨਮੈਂਟਾਂ ਦੀ ਮਰਜ਼ੀ ਤੋਂ ਬਿਨਾਂ ਚੱਲਦਾ ਹੈ। ਕਰੋੜ ਰੁਪਈਆ ਰੋਜ਼ ਦਾ ਉਹ ਬਣਾ ਰਹੇ ਨੇ ਉੱਥੇ ਬੈਠੇ ਹੋਏ, 700 ਬੰਦਾ ਇਸ ਕੰਮ ਦੇ ਉੱਤੇ ਲਾਇਆ ਹੋਇਆ, ਕਿੰਨੇ 40 ਮਿਲੀਅਨ ਡਾਲਰ, 40 Million ਦੇ ਵਿੱਚ ਜਿਹੜੀ ਫਿਗਰ ਆਈ ਹੈ, ਪਤਾ ਨਹੀਂ ਕਿੰਨਾ ਜਿਹੜਾ ਉਹ ਡਿਟੈਕਟ ਨਹੀਂ ਹੋਇਆ।
Too much money. ਜੀ।
ਔਰ ਇਸ ਕਿਸਮ ਦੇ ਹੋਰ ਕਿੰਨੇ ਕਾਲ ਸੈਂਟਰ ਜਿਹੜੇ ਨੇ ਉਹ ਅਰਾਊਂਡ ਹੋਣਗੇ ਇਹ ਸਾਰੇ ਨੂੰ ਕਰਨ ਵਾਲੇ।
ਜੀ।
ਔਰ ਇਹ ਸਾਰੇ ਤੋਂ ਹੁਣ ਤੁਸੀਂ ਅੰਦਾਜ਼ਾ ਲਾਓ ਕਿ ਵੀ ਇਹਨਾਂ ਦੀ ਬੇਈਮਾਨੀ ਦਾ ਕੀ ਹਾਲ ਹੈ। ਔਰ ਦੂਸਰੇ ਪਾਸੇ ਜਦੋਂ ਅਸੀਂ ਦੇਖਦੇ ਹਾਂ ਕਿ ਜੇ ਉਹਨਾਂ ਨੇ ਦਾਦਰੀ ਦੇ ਵਿੱਚ ਕਿਵੇਂ ਕੁੱਟ-ਕੁੱਟ ਕੇ ਉਸ ਗਰੀਬ ਨੂੰ ਮਾਰਿਆ ਕਿ ਵੀ ਤੂੰ ਜਿਹੜਾ ਗਊ ਮਾਸ ਫਰਿੱਜ 'ਚ ਰੱਖਿਆ। ਉਹਦੇ 'ਚ ਉਸ ਕੇਸ ਦੇ ਵਿੱਚ 16-17 ਬੰਦੇ ਜਿਹੜੇ ਨੇ ਉਹ ਫੜੇ ਗਏ ਸੀ, ਉਹਨਾਂ ਨੂੰ ਬਰੀ ਹੋ ਜਾਣਾ ਉਹਨਾਂ ਨੇ। ਪਰ ਇੱਕ ਜਿਹੜਾ 22 ਸਾਲਾਂ ਦਾ ਕੋਈ ਰਵੀ ਨਾਂ ਦਾ ਬੰਦਾ ਸੀ, ਉਹਨੂੰ ਜਿਹੜਾ ਕੋਈ ਪ੍ਰੋਬਲਮ ਹੋਈ, ਜਿਹੜਾ ਬੁਖਾਰ ਦਿੱਲੀ ਚੱਲਦਾ, ਉਹਦੇ ਨਾਲ ਉਹ ਮਰ ਗਿਆ।
ਜੀ,
ਹੁਣ ਉਹਨਾਂ ਨੇ ਕੀ ਕੀਤਾ ਕਿ ਮਰੇ ਨੂੰ ਜਦੋਂ ਉਹਨਾਂ ਨੇ ਪਹਿਲਾਂ ਇਨਫੋਰਮ ਕੀਤਾ ਵੀ ਮਰ ਗਿਆ, ਹੁਣ ਪਿੰਡ ਦੇ ਲੋਕ ਔਰ ਹਜ਼ਾਰਾਂ ਹਿੰਦੂਤਵੀ ਉਹਦੇ ਘਰ ਦਾਦਰੀ 'ਚ ਪਹੁੰਚ ਗਏ ਨੇ, ਜਿੱਥੇ ਉਹਨਾਂ ਨੇ ਉਸ ਨੂੰ ਜਿਹੜਾ ਅਰੈਸਟ ਆਫ ਅਖਲਾਕਸ ਬ੍ਰਦਰ ਜਾਨ ਮੁਹੰਮਦ ਉਹਨਾਂ ਨੇ ਕਿਹਾ, ਤੇ ਉਹਨੂੰ ਤਿਰੰਗੇ 'ਚ ਲਪੇਟ ਲਿਆ। ਉਹਨਾਂ ਨੇ ਕਿਹਾ ਜੀ ਇਹ ਆਪਣਾ ਗਊ ਮਾਤਾ ਦੀ ਸਰਵਿਸ ਕਰਦੇ ਆ ਇਹਦੀ ਮੌਤ ਹੋਈ ਹੈ, ਔਰ ਉਹਨਾਂ ਨੇ ਕਿਹਾ ਜੀ ਅਸੀਂ ਇਹਨੂੰ ਅਜੇ ਤੱਕ ਇਹਦਾ ਦਾਹ ਸੰਸਕਾਰ ਨਹੀਂ ਕਰਨਾ। Villagers demanded ₹1 crore for the deceased family, ਕਿ ਜਿਹੜਾ ਮਰਿਆ ਉਹਨੂੰ 1 ਕਰੋੜ ਰੁਪਈਆ ਦਿਓ। Arrest of Akhlaq's brother Jan Mohammad in a cow slaughter. Akhlaq ਨੂੰ ਪਹਿਲਾਂ ਮਾਰਤਾ ਵੀ ਇਹਨੂੰ ਜਾਨ ਮੁਹੰਮਦ ਨੂੰ ਜਿਹੜਾ ਅਰੈਸਟ ਕਰੋ। And an FIR against the jailer, ਕਿ ਜਿੱਥੇ ਜੇਲ੍ਹ 'ਚ ਉਹਦੀ ਮੌਤ ਹੋਈ ਉਹਦੇ ਅਗੇਂਸਟ ਜਿਹੜੀ ਹੈ FIR register ਕਰੋ। ਔਰ ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜਾ ਟਰਾਈ ਕਲਰ ਚ ਲਪੇਟਿਆ ਹੈ, ਉਹਨਾਂ ਨੇ ਕਿਹਾ ਕਿ ਵੀ tricolours, he had been martyred protecting Hindu values. ਉਹਨਾਂ ਨੇ ਕਿਹਾ ਜੀ ਹਿੰਦੂ ਕਦਰਾਂ ਕੀਮਤਾਂ ਦੇ ਲਈ ਇਹ ਮੌਤ ਹੋਈ। ਇਹ ਹਿੰਦੂਤਵੀ ਰਾਜ ਦਾ ਪ੍ਰਤਾਪ ਹੈ ਕਿ 40 ਮਿਲੀਅਨ ਡਾਲਰ ਅਮਰੀਕਾ ਦੇ ਬੈਠੇ ਸਿਟੀਜ਼ਨ ਜਿਹੜੇ ਆ ਉਹਨਾਂ ਦਾ ਲੁੱਟਿਆ, ਔਰ ਉੱਥੇ ਮਾਰ ਕੇ ਇਸ ਬੀਫ ਦੇ ਕਿ ਜੀ ਫਰਿੱਜ ਹੈ ਉਹਦੇ ਬਹਾਨੇ, ਔਰ ਉੱਥੇ ਜੋ ਇਹ ਹੁਣ 1 ਕਰੋੜ ਔਰ ਸ਼ਹੀਦ ਬਣਾ ਦਿੱਤਾ ਹੈ ਤਿਰੰਗੇ 'ਚ ਲਪੇਟ ਕੇ।
ਇਹ ਤਾਂ ਬਹੁਤ ਹੀ ਹੈਰਾਨੀ
ਤੇ ਗੁਜਰਾਤ ਦੇ ਵਿੱਚ ਗਰਬਾ ਦੇ ਨਾਂ ਥੱਲੇ ਸਟੇਟ ਐਕਸਚੈਕਰ ਯੂਜ਼ ਕਰਕੇ ਹੁਣ ਗਾਂ ਮੂਤਰ ਜਿਹੜਾ ਉਹ ਤੁਹਾਨੂੰ ਪਿਉਰੀਫਾਈ ਕਰਦਾ। ਹੋਰ ਹਿੰਦੂ ਰਾਜ ਕੀ ਹੈ? ਇਹੀ ਰਾਮ ਰਾਜ ਸੀ ਜਿਹੜਾ ਗਾਂਧੀ ਜੀ ਦਾ ਸਟੈਚੂ ਲਾਇਆ, ਇਹੀ ਰਾਮ ਰਾਜ ਉਹ ਕਹਿੰਦਾ ਸੀ ਕਿ ਭਾਈ ਇਹ ਰਾਮ ਰਾਜ ਹੈ। ਸੋ
ਜੀ ਡਾਕਟਰ ਸਾਹਿਬ, ਵਾਕਈ ਬਹੁਤ ਹੀ ਹੈਰਾਨੀਜਨਕ ਖਬਰਾਂ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ। ਹੁਣ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਗੌੜੀ ਗੁਆਰੇਰੀ ਮਹੱਲਾ ਤੀਸਰਾ ਗੁਰੂ ਅਮਰਦਾਸ ਜੀ ਦਾ ਸ਼ਬਦ ਚੁਣਿਆ।
ਜੀ।
ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਬੂਝੈ ਸੀਝੈ ਸੋਏ, ਗੁਰ ਤੇ ਸਹਿਜ ਸਾਚ ਵਿਚਾਰ, ਗੁਰ ਤੇ ਪਾਏ ਮੁਕਤ ਦੁਆਰ, ਪੂਰੈ ਭਾਗ ਮਿਲੈ ਗੁਰ ਆਏ, ਸਾਚੈ ਸਹਿਜ ਸਾਚ ਸਮਾਏ ਰਹਾਉ। ਗੁਰ ਮਿਲਿਐ ਤ੍ਰਿਸ਼ਨਾ ਅਗਨ ਬੁਝਾਏ, ਗੁਰ ਤੇ ਸ਼ਾਂਤ ਵਸੈ ਮਨ ਆਏ, ਗੁਰ ਤੇ ਪਤਿਤ ਪਾਵਨ ਸੁਚ ਹੋਏ, ਗੁਰ ਤੇ ਸ਼ਬਦ ਮਿਲਾਵਾ ਹੋਏ, ਬਾਝ ਗੁਰੂ ਸਭ ਭਰਮ ਭੁਲਾਈ, ਬਿਨ ਨਾਵੈ ਬਹੁਤ ਦੁਖ ਪਾਈ, ਗੁਰਮੁਖ ਹੋਵੈ ਸੋ ਨਾਮ ਧਿਆਈ, ਦਰਸ਼ਨ ਸੱਚੈ ਸੁੱਚੀ ਪਤ ਹੋਈ, ਕਿਸਨੋ ਕਹੀਐ ਦਾਤਾ ਇਕ ਸੋਈ, ਕਿਰਪਾ ਕਰੇ ਸ਼ਬਦ ਮਿਲਾਵਾ ਹੋਈ, ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਨਾਨਕ ਸਾਚੇ ਸਾਚ ਸਮਾਵਾਂ।
ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਬੂਝੈ ਸੀਝੈ ਸੋਏ।
ਜੀ।
ਕਿ ਅਲਟੀਮੇਟ ਗਿਆਨ ਦਾ, ਅਧਿਆਤਮ ਦਾ, ਤੁਹਾਡੇ ਅੰਦਰ ਚਾਨਣ ਦਾ ਸਾਧਨ ਸਤਿਗੁਰੂ ਨੇ, ਔਰ ਇਹ ਕੋਈ ਵਿਰਲੇ ਨੂੰ ਹੀ ਇਹ ਸੋਝੀ ਹੁੰਦੀ ਹੈ ਕਿ ਉਸ ਨੇ ਸਤਿਗੁਰੂ ਤੋਂ ਗਿਆਨ ਲੈਣਾ ਹੈ, ਔਰ ਜਿਹਨੂੰ ਇਹ ਸਮਝ ਆ ਜਾਂਦੀ ਹੈ ਉਹ ਇਸ ਗੱਲ ਨੂੰ ਬੁੱਝ ਜਾਂਦਾ ਹੈ, ਉਸ ਦੇ ਅੰਦਰ ਸਹਿਜ ਔਰ ਸੱਚ ਦੀ ਵਿਚਾਰ ਪੈਦਾ ਹੁੰਦੀ ਹੈ, ਔਰ ਗੁਰੂ ਦਾ ਪੱਲਾ ਫੜ ਕੇ ਉਹ ਮਾਇਆ ਦੇ ਮੋਹ ਤੋਂ, ਮਾਇਆ ਦੀ ਗ੍ਰਿਫਤ ਤੋਂ, ਜਕੜ ਤੋਂ ਮੁਕਤ ਹੋ ਜਾਂਦਾ ਹੈ। ਇਹ ਵੱਡੇ ਭਾਗਾਂ ਨਾਲ ਹੁੰਦਾ ਹੈ ਕਿ ਪੂਰਨ ਗੁਰੂ ਦੇ ਨਾਲ ਮੇਲ ਹੋਏ, ਔਰ ਜਦੋਂ ਮੇਲ ਹੁੰਦਾ ਹੈ ਸੱਚ ਹੈ, ਸਹਿਜ ਸਾਚ ਸਮਾਏ, ਫਿਰ ਉਹ ਸਹਿਜ ਦੇ ਵਿੱਚ ਰਹਿੰਦੇ ਆ, ਸੱਚ ਦੇ ਵਿੱਚ ਸਮਾ ਜਾਂਦੇ ਨੇ। ਗੁਰੂ ਦੇ ਨਾਲ ਮਿਲ ਕੇ ਤ੍ਰਿਸ਼ਨਾ ਅਗਨ ਬੁਝਾਏ, ਡਿਜ਼ਾਇਰਸ ਖਤਮ ਹੋ ਜਾਂਦੀਆਂ ਨੇ, ਮਨ ਦੇ ਵਿੱਚ ਸ਼ਾਂਤੀ ਦਾ ਵਾਸ ਹੁੰਦਾ ਹੈ। ਔਰ ਗੁਰ ਤੇ ਪਤਿਤ ਪਾਵਨ ਸੁਚ ਹੋਏ, ਪਤਿਤ ਕਹਿੰਦੇ ਨੇ ਡਿੱਗਿਆ ਹੋਇਆ। ਸਤਿਗੁਰੂ ਦੀ ਜਦੋਂ ਬਖਸ਼ਿਸ਼ ਹੁੰਦੀ ਹੈ ਕਿ ਜਿਹੜਾ ਡਿੱਗਿਆ ਹੁੰਦਾ ਹੈ, ਪਤਿਤ ਹੈ, ਉਹ ਪਾਵਨ ਹੋ ਜਾਂਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ। ਗੁਰ ਤੇ ਸ਼ਬਦ ਮਿਲਾ, ਗੁਰੂ ਦੇ ਨਾਲ ਮਿਲਾਪ ਅਕਾਲ ਪੁਰਖ ਦੇ ਨਾਲ ਸ਼ਬਦ ਦੇ ਰਾਹੀਂ ਹੁੰਦਾ ਹੈ। ਗੁਰੂ ਦੀ ਮੱਤ ਤੋਂ ਬਿਨਾਂ ਸਾਰਾ ਜਗਤ ਭਰਮ ਦੇ ਵਿੱਚ, ਦੁਬਿਧਾ ਦੇ ਵਿੱਚ ਜਿਉਂਦਾ ਹੈ, ਔਰ ਜਦੋਂ ਦੁਬਿਧਾ ਵਿੱਚ ਜਿਉਣ ਵਾਲੇ ਨੇ ਉਹ ਦੁੱਖ ਪਾਉਂਦੇ ਨੇ, ਕਿਉਂਕਿ ਉਹਨਾਂ ਨੂੰ ਜੀਵਨ ਦਾ ਸੱਚ ਸਮਝ ਨਹੀਂ ਆਉਂਦਾ। ਸੋ ਜਿਹੜਾ ਗੁਰੂ ਵੱਲ ਮੂੰਹ ਕਰ ਲੈਂਦਾ ਉਹ ਰੱਬ ਦੀ ਯਾਦ ਵਿੱਚ ਜੁੜਦਾ ਹੈ, ਰੱਬ ਦੇ ਨਾਮ ਦੇ ਨਾਲ ਜੁੜਦਾ ਹੈ, ਔਰ ਉਸ ਦੇ ਅੰਦਰ ਹਮੇਸ਼ਾ ਉਸ ਨਿਰੰਕਾਰ ਦੀ ਸੱਚੀ ਸੁੱਚੀ ਪ੍ਰੀਤ ਹੁੰਦੀ ਹੈ, ਰੱਬ ਦੀ ਸੱਚੀ ਸੁੱਚੀ ਮੁਹੱਬਤ ਹੁੰਦੀ ਹੈ।
ਜੀ।
ਕਿਸ ਨੂੰ ਕਹੀਐ ਦਾਤਾ ਇੱਕ ਸੋਈ, ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਉਹ ਇੱਕੋ ਇੱਕ ਨਿਰੰਕਾਰ ਦਾਤਾ ਸਤਿਗੁਰੂ ਨੇ, ਜਿਹੜੇ ਦਾਤਾ, ਜਿਹੜੇ ਸਭ ਨੂੰ ਦੇਣ ਵਾਲੇ ਨੇ, ਔਰ ਉਹਨਾਂ ਦੀ ਬਖਸ਼ਿਸ਼ ਦੇ ਨਾਲ ਹੀ ਸ਼ਬਦ ਰਾਹੀਂ ਉਸ ਨਾਲ ਮਿਲਾਪ ਹੁੰਦਾ ਹੈ। ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਨਾਨਕ ਸਾਚੇ ਸਾਜ ਸਮਾਵਾਂ। ਪ੍ਰੀਤਮ ਪਿਆਰੇ ਨੂੰ ਕਹਿੰਦੇ ਨੇ ਕਿ ਮੈਂ ਆਪਣੇ ਪਿਆਰੇ ਦੇ ਨਾਲ ਮਿਲ ਕੇ, ਆਪਣੇ ਗੁਰੂ ਦੇ ਨਾਲ ਮਿਲ ਕੇ ਉਸ ਨਿਰੰਕਾਰ ਦੇ, ਉਸ ਅਕਾਲ ਪੁਰਖ ਦੇ, ਉਸ ਅੱਲਾਹ ਤਾਲਾ ਦੇ ਗੁਣਾਂ ਨੂੰ ਗਾਇਨ ਕਰਾਂ, ਔਰ ਨਾਨਕ ਸਾਚੇ ਸਾਚ ਸਮਾਵਾਂ। ਔਰ ਇਸ ਤਰ੍ਹਾਂ ਤੀਸਰੇ ਨਾਨਕ ਫਰਮਾਉਂਦੇ ਨੇ ਕਿ ਸੱਚ ਦੇ ਵਿੱਚ ਮੈਂ ਸਮਾ ਜਾਂ, ਸੱਚ ਦਾ ਜੀਵਨ ਜਿਉਂ, ਨਿਰੰਕਾਰ ਵੀ ਸੱਚ ਹੈ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਜੀ। ਜੁਗਾਦ ਹੈ ਬੇ ਸੱਚ, ਨਾਨਕ ਹੋਸੀ ਭੀ ਸੱਚ।
ਤੇ ਫਿਰ ਸੱਚ ਦੇ ਨਾਲ ਜੁੜਨ ਵਾਲਾ ਅਲਟੀਮੇਟਲੀ ਸੱਚ ਦਾ ਹੀ ਰੂਪ ਹੋ ਜਾਂਦਾ ਹੈ, ਜਿਸ ਨੂੰ ਅਸੀਂ ਫਿਰ ਇਹ ਕਹਿੰਦੇ ਹਾਂ ਕਿ ਜਿਉ ਜੋਤੀ ਸੰਗ ਜੋਤ ਸਮਾਨ, ਕਿ ਜਿਵੇਂ ਜੋਤ ਨਾਲ ਜੋਤ ਮਿਲਦੀ ਹੈ, ਇਵੇਂ ਸੱਚ ਵਾਲੀ ਜਿਹੜੀ ਰੂਹ ਹੈ ਉਸ ਸੱਚ ਦੇ ਨਾਲ ਅਭੇਦ ਹੋ ਜਾਂਦੀ ਹੈ।
ਜੀ ਡਾਕਟਰ ਸਾਹਿਬ, ਬਿਲਕੁਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇੱਥੇ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।